ਮੇਰੀ ਮਾਂ ਨੂੰ ਇਹਨਾਂ ਨੇ ਟੌਰਚਰ ਕੀਤਾ, ਉਹਦੀ ਦਿਮਾਗੀ ਹਾਲਤ ਬਹੁਤ ਖਰਾਬ ਹੈ। ਕੱਲ੍ਹ ਨੂੰ ਉਹ ਮਰ ਜਾਂਦੀ ਹੈ ਜਾਂ ਉਹਨੂੰ ਕੋਈ ਵੀ ਜਾਨੀ ਨੁਕਸਾਨ ਹੁੰਦਾ ਹੈ, ਉਹਦਾ ਜ਼ਿੰਮੇਵਾਰ। ਧਮਕੀਆਂ ਦਿੰਦੇ ਰਹੇ, ਟੌਰਚਰ ਕਰਦੇ ਰਹੇ। ਕੱਲ੍ਹ ਵੀ ਉਹ ਚਾਰ ਤੋਂ ਪੰਜ ਜਣੇ ਆਏ, ਚਾਰ ਤੋਂ ਪੰਜ ਜਣੇ ਆ ਕੇ ਮੇਰੀ ਵਾਈਫ ਦੇ ਨਾਲ ਬਦਤਮੀਜ਼ੀ ਨਾਲ ਬੋਲੇ ਜਾ ਕੇ। ਪੁਲਿਸ ਨੇ ਚਾਰ ਦਰਖਾਸ਼ਾਂ ਦਿੱਤੀਆਂ ਹੋਈਆਂ ਜੀ, ਪੁਲਿਸ ਨੇ 1 ਰੁਪਈਏ ਦੀ ਕਾਰਵਾਈ ਉਹਨਾਂ ਨੇ ਮੱਖੂ ਥਾਣੇ ਨੇ ਉਹਨਾਂ ਤੇ ਨਹੀਂ ਕੀਤੀ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੀ ਸਰਕਾਰ ਤੋਂ ਅਸੀਂ ਬਹੁਤ ਖੁਸ਼ ਹਾਂ। ਅਸੀਂ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਈਆਂ ਹੈ, ਪਰ ਸਾਨੂੰ ਕਿਤੇ ਵੀ ਥਾਣੇ ਦੇ ਵਿੱਚੋਂ ਨਿਆਂ ਨਹੀਂ ਮਿਲਣ ਡਿਆ ਜੀ। ਅਸੀਂ ਚਾਰ ਤੋਂ ਪੰਜ ਦਰਖਾਸਤਾਂ ਦੇ ਚੁੱਕੇ ਹਾਂ ਮੱਖੂ ਥਾਣੇ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ।
ਇਸ ਵਕਤ ਮੱਖੂ ਸ਼ੌਕੀਨਾਂ ਵਾਲੀ ਬਸਤੀ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਇੱਕ ਵੀਰ ਬਖਸ਼ੀਸ਼ ਸਿੰਘ, ਜਿਹੜੇ ਆਪਣੇ ਸਾਹਮਣੇ ਇੰਨੇ ਕਾਗਜ਼ਾਂ ਦਾ ਢੇਰ ਲਾ ਕੇ ਬੈਠੇ ਹੋਏ ਨੇ, ਜਿਹਦੇ ਵਿੱਚ ਵੱਖ-ਵੱਖ ਦਰਖਾਸਤਾਂ ਜਿਹੜੀਆਂ ਇਹਨਾਂ ਨੇ ਵੱਖ-ਵੱਖ ਜਿਹੜੇ ਉਹ ਦਿੱਤੀਆਂ ਹੋਈਆਂ ਵਾ ਅਫਸਰਾਂ ਨੂੰ। ਤੇ ਕੀ ਗੱਲ ਹੋਈ ਆ ਸਾਰੀ ਆਪਾਂ ਗੱਲਬਾਤ ਇਸ ਵੀਰ ਦੇ ਮੂੰਹੋਂ ਸੁਣਦੇ ਹਾਂ। ਤੇ ਹੁਣ ਅਸੀਂ ਘਰੇ ਆਣ ਕੇ ਦੇਖਿਆ ਘਰ ਦੇ ਹਾਲਾਤ, ਥੋੜ੍ਹਾ ਤੁਹਾਨੂੰ ਮੈਂ ਦਿਖਾ ਦੇਵਾਂ ਘਰ ਦੇ ਹਾਲਾਤ ਵੀ, ਕਿ ਇਹਨਾਂ ਦੇ ਮਾਤਾ ਜਿਹੜੇ ਨੇ ਉਹ ਵੀ ਘਰੇ ਜਿਹੜੇ ਆ ਉਹ ਮੈਂਟਲੀ ਜਿਹੜੇ ਆ ਪਰੇਸ਼ਾਨ ਹੋ ਚੁੱਕੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਇਹ ਮਾਤਾ ਜੀ ਇੱਥੇ ਜਿਹੜੇ ਮੈਂਟਲੀ ਪਰੇਸ਼ਾਨ ਜਿਹੜੇ ਆ ਉਹ ਹੋ ਚੁੱਕੇ ਆ ਸਿਰਫ ਡਰਾਵਿਆਂ ਦੇ ਨਾਲ। ਕਿ ਇਹਨਾਂ ਨੂੰ ਡਰਾਵੇ ਦਿੱਤੇ ਗਏ, ਕਿਉਂ ਦਿੱਤੇ ਗਏ ਡਰਾਵੇ, ਕਿਹਨੇ ਦਿੱਤੇ, ਸਾਰੀ ਗੱਲਬਾਤ ਆਪਾਂ ਇਸ ਵੀਰ ਦੇ ਨਾਲ ਹੀ ਕਰਦੇ ਹਾਂ। ਹਾਂਜੀ ਵੀਰ ਜੀ, ਆਪਣੇ ਬਾਰੇ ਦੱਸੋ ਪਹਿਲਾਂ ਵੀ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਡਿਸਟ੍ਰਿਕਟ ਫਿਰੋਜ਼ਪੁਰ ਦਾ ਰਹਿਣ ਵਾਲਾ, ਸ਼ਹਿਰ ਮੱਖੂ ਹੈ ਮੇਰਾ, ਵਾਰਡ ਨੰਬਰ 1 ਹੈ, ਬਸਤੀ ਸ਼ਕੀਨਾ ਵਾਲੀ। ਨਾਮ ਬਖਸ਼ੀਸ਼ ਹੈ, ਪਿਤਾ ਜੀ ਦਾ ਨਾਮ ਪ੍ਰੇਮ ਹੈ ਜੀ।
ਤੇ ਵੀਰ, ਕਿਵੇਂ ਮਾਤਾ ਜੀ ਨੂੰ ਕੀ ਗੱਲ ਹੋਈ ਤੇ ਆ ਕਾਗਜ਼ ਪੱਤਰ ਰੱਖ ਕੇ ਬੈਠੇ ਹੋ, ਕੀ ਗੱਲ ਆ ਸਾਰੀ?
ਮਾਤਾ ਜੀ ਨੂੰ ਜੀ ਬਿਲਕੁਲ ਜੀ, ਸੱਚ ਦਾ ਬਿਲਕੁਲ ਸੱਚ ਦੱਸਾਂਗਾ ਜੀ।
ਸਹੀ ਸਹੀ ਦੱਸੋ, ਸੱਚ ਜੋ।
ਮੈਂ ਜੀ ਸੈਟਿੰਗ ਲਾਉਣ ਵਾਲਿਆਂ ਤੋਂ, ਮੋਗੇ ਸੈਟਿੰਗ ਲਾਉਣ ਵਾਲਿਆਂ ਤੋਂ 1 ਲੱਖ ਰੁਪਈਏ ਦਾ ਲੋਨ ਲਿਆ ਸੀ ਜੀ।
ਅੱਛਾ, ਇਹ ਕਦੋਂ? ਇਸੇ ਸਾਲ ਹੀ?
ਇਹ ਮੈਂ ਲਿਆ ਜੀ, ਇਹ ਹਾਂਜੀ ਬਿਲਕੁਲ ਜੀ, 25 'ਚ ਲਿਆ ਜੀ।
ਹਾਂ, 25, ਤੇ ਫਰਵਰੀ ਦੇ ਵਿੱਚ, ਹੈਂ?
ਬਿਲਕੁਲ ਜੀ, ਬਿਲਕੁਲ। ਤੇ ਜਿਹਦੇ ਵਿੱਚੋਂ ਮੈਂ 10,500 ਰੁਪਈਆ ਰਿਸ਼ਵਤ ਹੀ ਦਿੱਤੀ ਪਹਿਲੇ ਤੇ ਇਹਦੀ।
ਲੱਖ ਰੁਪਈਆ ਲੈਣ ਵਾਸਤੇ?
ਲੱਖ ਰੁਪਈਆ ਲੈਣ ਵਾਸਤੇ 10,500 ਰਿਸ਼ਵਤ ਦਿੱਤੀ, ਜਿਹਦੇ ਵਿੱਚੋਂ ਜਿਹੜੇ ਬੰਦੇ ਨੇ ਲੋਨ ਦਵਾਇਆ ਸੀ 2000 ਉਹਨੇ ਲਿਆ, 500 ਰੁਪਈਏ ਦਾ ਉਹਨੇ ਫੇਰ ਮੇਰੇ ਨਾਲ ਰੌਲਾ ਪਾਇਆ, 8000 ਰੁਪਈਆ ਉਹਨੇ ਜਿਨ੍ਹਾਂ ਨੇ ਲੋਨ ਦਿੱਤਾ ਉੱਥੋਂ ਮੈਨੇਜਰ ਨੇ 8000 ਉਹਨੂੰ ਦਿੱਤਾ ਗਿਆ।
ਟੋਟਲ ਕਿੰਨੇ ਦਿੱਤੇ ਤੁਸੀਂ?
10,500 ਦਿੱਤਾ ਜੀ, ਜਿਹਦੇ ਵਿੱਚੋਂ ਉਹ ਮੁੰਡਾ ਮੇਰੇ 500 ਰੁਪਈਏ ਪਿੱਛੇ ਮੇਰੇ ਮੁੰਡੇ ਲੈ ਕੇ ਤੇ ਇੱਥੇ ਗਲ ਪੈਣ ਆ ਗਿਆ, ਜਿਹਨੇ ਇੱਥੇ ਸਾਡਾ ਜਲੂਸ ਕੱਢਿਆ।
ਉਹ ਕੌਣ ਬੰਦੇ?
ਉਹ ਜੀ ਪਾਸਟਰ ਸ਼ੇਰੇ ਦਾ ਮੁੰਡਾ ਰਵੀ ਹੈ, ਜਿਹਦੀ ਮੈਂ ਐਪਲੀਕੇਸ਼ਨ ਵੀ ਥਾਣੇ ਮੱਖੂ ਦਿੱਤੀ ਤੇ ਵੀ ਇਸ ਤਰ੍ਹਾਂ ਕਰਕੇ ਉਹ ਸਾਡੇ ਤੇ ਪ੍ਰੈਸ਼ਰ ਪਾ ਕੇ ਗਏ, ਗੁੰਡਾਗਰਦੀ ਕੀਤੀ ਆ ਕੇ, ਤੇ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ।
ਓਕੇ।
ਉਹ ਦਰਖਾਸਤ ਵੀ ਮੇਰੇ ਕੋਲ ਇਸ ਵਕਤ ਇੱਥੇ ਹੈ ਜੀ।
ਪਰਮਿਸ਼ਨ ਕਿਵੇਂ, ਉਹ ਕੀ ਕੰਮ ਕਰਦੇ ਆ ਲੋਨ ਦਾ?
ਉਹ ਜੀ ਇਹਦੇ ਬਾਰੇ ਮੈਨੂੰ ਆਂਹਦੇ ਸੀ ਵੀ ਤੂੰ ਸਾਨੂੰ ਜੋ ਵੀ ਤੂੰ ਸਾਨੂੰ ਦੇਣਾ ਖੁਸ਼ੀ ਨਾਲ ਦੇ ਦੀਂ, ਅਸੀਂ ਤੇਰਾ ਲੋਨ ਕਰਾ ਦਿੰਦੇ।
ਅੱਛਾ।
ਮੈਂ ਦੋ
ਤੁਸੀਂ 10,000 ਦਾ ਤੇ ਕਿਹਾ ਸੀ ਬੈਂਕ ਨੂੰ ਦਿੱਤੀ ਰਿਸ਼ਵਤ?
ਇਹ ਉਹਨਾਂ ਦੇ ਅਧਿਕਾਰੀ ਨੂੰ ਦਿੱਤੀ ਜੀ। 8000 ਉਹ ਲੈ ਗਿਆ, 2000 ਇੱਕ ਲਗਿਆ ਰਵੀ ਤੇ 501 ਤੇ 8000 ਉਹਨੇ ਉਹਨੂੰ ਦਵਾਇਆ। ਅੱਛਾ। ਯਾਨੀ ਕਿ 10,500 ਰੁਪਈਆ ਬਣਿਆ ਜੀ।
10,000 ਤੁਹਾਡੇ ਤੋਂ ਪਹਿਲਾਂ ਲੈ ਲਿਆ ਗਿਆ?
ਹਾਂ, 10,500 ਲੈ ਲਿਆ।
ਤੁਹਾਨੂੰ 90,000 ਹੀ ਮਿਲਿਆ?
90,000 ਮਿਲਿਆ ਜੀ, ਬਿਲਕੁਲ।
ਅੱਛਾ, ਤੇ ਫਿਰ ਉਹਦਾ ਕੀ ਅਗਾਂਹ ਕਿਸ਼ਤ ਬੰਨ੍ਹੀ ਗਈ ਜਾਂ ਕੀ ਗੱਲ?
ਉਹਦੀ 4500 ਕੁਛ ਰੁਪਈਏ ਕਿਸ਼ਤ ਸੀਗੀ ਜੀ। ਤੇ ਮੇਰੇ ਖਾਤੇ ਦੇ ਵਿੱਚੋਂ ਕਿਸ਼ਤ ਜਾਂਦੀ ਹੈ ਜੀ, ਉਹ ਕਟੀਚੀ ਆਉਂਦੀ। ਹੁਣ ਹੜ੍ਹਾਂ ਦੇ ਕਾਰਨ ਮੇਰੀ ਉਹ ਕਿਸ਼ਤ ਗਈ ਟੁੱਟ, ਪਾਣੀ ਆ ਗਏ, ਕੰਮ ਸਾਰਾ ਠੱਪ ਹੋ ਗਿਆ, ਕਿਸ਼ਤ ਟੁੱਟ ਗਈ। ਉਹ ਕਿਸ਼ਤ ਟੁੱਟਣ ਦੇ ਕਾਰਨ ਜਦੋਂ ਮੈਂ ਕੰਮ ਤੇ ਜਾਂਦਾ ਸੀ ਬਾਹਰ, ਤੇ ਉਹ ਦੋ ਤਿੰਨ ਵਾਰੀ ਆਏ ਇੱਥੇ ਘਰੇ। ਤੇ ਪਹਿਲੀ ਵਾਰੀ ਆਏ ਤੇ ਉਹ ਆਣ ਕੇ ਮਾਤਾ ਨੂੰ ਇੱਥੇ ਕਹਿੰਦੇ ਵੀ ਅਸੀਂ ਤੇਰੇ ਤੋਂ ਕਿਸ਼ਤ ਲੈ ਕੇ ਜਾਣੀ, ਜਿੱਥੋਂ ਮਰਜ਼ੀ ਦੇ। ਅੱਛਾ। ਮੇਰੀ ਬਜ਼ੁਰਗ ਮਾਤਾ ਨੇ ਆਖਿਆ ਵੀ ਮੁੰਡਾ ਨਹੀਂ ਘਰੇ ਹੈਗਾ ਤੇ ਉਹਨੇ ਤੁਹਾਡੇ ਤੋਂ ਪੈਸੇ ਲਏ, ਉਹਨੇ ਦੇਣੇ ਆ। ਤੇ ਇਹ ਜਿਹੜੀ ਸੀ ਮਾਤਾ ਨੇ ਵਿਚਾਰੀ ਨੇ ਹੱਥ ਪੱਲਾ ਜੋੜਿਆ ਵੀ ਉਹ ਆਪੇ ਦੇਊ। ਇਹ ਮੈਂ ਘਰੇ ਨਹੀਂ ਸੀ ਹੈਗਾ, ਮੇਰੀ ਗੈਰ ਹਾਜ਼ਰੀ ਦੇ ਵਿੱਚ ਇਹਨਾਂ ਨੇ ਮਾਤਾ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ। ਅੱਛਾ। ਟੌਰਚਰ ਕੀਤਾ ਉਹਨੇ ਵੀ ਅਸੀਂ ਇੱਥੋਂ ਤੇਰਾ ਜਲੂਸ ਕੱਢਾਂਗੇ, ਬਸਤੀ ਦੇ ਵਿੱਚ ਤੁਹਾਡਾ ਜਲੂਸ ਨਿਕਲੂਗਾ, ਅਸੀਂ ਤੁਹਾਡਾ ਸਮਾਨ ਚੱਕ ਕੇ ਲਿਜਾਵਾਂਗੇ, ਉਹ ਕਰਾਂਗੇ, ਵਾਹ ਕਰਾਂਗੇ। ਮਾਤਾ ਨੂੰ ਬਜ਼ੁਰਗ ਨੂੰ ਝਿੜਕਿਆ ਤੇ ਅਗਲੇ ਇਹ ਚਲੇ ਗਏ। ਫਿਰ ਕਹਿੰਦੇ ਅਸੀਂ ਤੁਹਾਡੇ ਕੋਲੇ ਆਵਾਂਗੇ ਤਿੰਨਾਂ ਦਿਨਾਂ ਨੂੰ। ਅੱਛਾ। ਤਿੰਨਾਂ ਦਿਨਾਂ ਨੂੰ ਫਿਰ ਇਹ ਬੰਦਾ ਜਿਹਦਾ ਇੱਥੇ ਮੋਬਾਈਲ ਨੰਬਰ ਇੱਕ ਵਿੱਚ ਹੈਗਾ ਹੈ, ਉਹ ਇਹ ਮੋਬਾਈਲ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ। ਆ ਲਿਆਇਓ ਡਾਕਟਰ ਸਾਹਿਬ, ਫੋਨ ਫੜਿਓ।
ਤੁਸੀਂ ਬੋਲੋ, ਆਪਾਂ ਨੰਬਰ ਉੱਤੇ ਲਾ ਦਾਂਗੇ ਸਕਰੀਨ ਤੇ।
ਅੱਛਾ ਜੀ। ਉਹਨਾਂ ਦਾ ਮੋਬਾਈਲ ਨੰਬਰ ਇੱਥੇ ਹੈ। ਉਹਨਾਂ ਨੇ ਫਿਰ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ, ਉਹ ਇੱਥੇ ਫੇਰ ਆਏ ਦੂਜੀ ਵਾਰੀ। ਦੂਜੀ ਵਾਰੀ ਆਏ ਤੇ ਮੈਂ ਉਦੋਂ ਵੀ ਨਹੀਂ ਘਰੇ, ਆਪਣੇ ਪਰਿਵਾਰ ਲਈ ਰੋਜੀ ਰੋਟੀ ਕਮਾਉਣ ਜਾਣਾ ਬਾਹਰ ਮੈਂ। ਆ ਕੇ ਤੇ ਬਜ਼ੁਰਗ ਮਾਂ ਨੂੰ ਫੇਰ ਹਿਰਾਸਮੈਂਟ ਕੀਤਾ ਗਿਆ, ਉਹਨੂੰ ਝਿੜਕਿਆ। ਝਿੜਕਣ ਦੇ ਵੀ ਅਸੀਂ ਪੈਸੇ ਤੇਰੇ ਤੋਂ ਲੈਣੇ ਆ, ਜਦ ਕਿ ਲੋਨ ਮੈਂ ਲਿਆ ਹੈ, ਜ਼ਿੰਮੇਵਾਰ ਲੋਨ ਦਾ ਮੈਂ ਜੀ।
ਤੁਸੀਂ ਚੈੱਕ ਵੀ ਦਿੱਤੇ ਹੋਣਗੇ?
ਮੇਰੇ ਜੀ ਨੌ ਚੈੱਕ ਲੱਗੇ ਹੋਏ ਆ। ਓਕੇ। ਲੋਨ ਦਾ ਜ਼ਿੰਮੇਵਾਰ ਮੈਂ, ਲੱਖ ਰੁਪਈਏ ਦਾ ਮੈਂ ਲਿਆ ਹੈ। ਮੈਂ ਮੁੱਕਰਦਾ ਨਹੀਂ ਵੀ ਮੈਂ ਨਹੀਂ ਦੇਣੇ, ਮੈਂ ਦੇਊਂਗਾ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸੀਜ਼ਨ ਨੂੰ ਦੇਊਂਗਾ, ਝੋਨੇ ਦੇ ਸੀਜ਼ਨ ਨੂੰ। ਮੇਰੀ ਮਾਂ ਨੂੰ ਜਦੋਂ ਮੈਂ ਕੰਮ ਤੇ ਜਾਂਦਾ ਰਿਹਾ, ਮੇਰੀ ਮਾਂ ਨੂੰ ਝਿੜਕਾਂ ਮਾਰਦੇ ਰਹੇ, ਝਿੜਕਾਂ, ਹਿਰਾਸਮੈਂਟ ਕਰਦੇ ਰਹੇ, ਟੌਰਚਰ ਵੀ ਅਸੀਂ ਤੇਰੇ ਤੋਂ ਪੈਸੇ ਲੈ ਕੇ ਜਾਣੇ, ਸਾਨੂੰ ਦਿਓ, ਤੁਹਾਡਾ ਮੁੰਡਾ ਨਹੀਂ ਸਾਨੂੰ ਲੱਭਦਾ। ਓਕੇ। ਜਦ ਕਿ ਮੇਰੇ ਨਾਲ ਫੋਨ ਤੇ ਗੱਲ ਵੀ ਕਰਦੇ ਰਹੇ ਵਿੱਚੋਂ ਵਿੱਚੋਂ। ਅੱਛਾ। ਤੇ ਬਜ਼ੁਰਗ ਮਾਂ ਨੂੰ ਇੰਨਾ ਟੌਰਚਰ ਕਰਦੇ ਰਹੇ ਤੇ ਉਹਦੇ ਕਾਰਨ ਮੇਰੀ ਮਾਂ ਦੇ ਦਿਮਾਗ ਵਿੱਚ ਪੈ ਗਿਆ ਫਰਕ। ਮਾਤਾ ਦਾ ਦਿਮਾਗ ਚੱਕਿਆ ਗਿਆ ਜੀ। ਹੁਣ ਮੈਂ ਕਦੀ ਉਹਨੂੰ ਪਹਿਲੋਂ ਲੈ ਕੇ ਗਿਆ ਮੋਗੇ, ਮੇਰੇ ਕੋਲੇ ਆ ਸਾਰੇ ਕਾਗਜ਼ ਕੋਲ, ਫਾਈਲਾਂ ਕੋਲ ਹੈ।
ਮੈਂ ਉਹ ਸਾਰਾ ਕੁਝ ਦਿਖਾ ਰਹੇ ਸੀ।
ਤੇ ਫਿਰ ਉਸ ਤੋਂ ਬਾਅਦ ਮੋਗੇ ਤੋਂ ਬਾਅਦ ਮੈਂ ਲੱਗਿਆ ਇਹਨਾਂ ਨੂੰ, ਮੋਗਿਓਂ ਕੋਈ ਇਲਾਜ ਕਰਾਉਂਦਾ ਰਿਹਾ, ਫਰਕ ਨਹੀਂ ਪਿਆ, ਫਿਰ ਅੰਮ੍ਰਿਤਸਰ ਲੈ ਕੇ ਜਾਂਦਾ ਹੁਣ ਮੈਂ।
ਕਾਰ ਤੇ ਲੈ ਕੇ ਜਾਂਦਾ, ਮੇਰਾ ਬਹੁਤ ਖਰਚਾ ਹੋਣ ਡਿਆ ਜੀ। ਬਜ਼ੁਰਗ ਮਾਂ ਦੇ ਹੁਣ ਦਿਮਾਗੀ ਹਾਲਤ ਬਹੁਤ ਜ਼ਿਆਦਾ ਵਿਗੜੀ ਹੋਈ ਹੈ।
ਇਹ ਸਾਰਾ ਕੁਝ ਨਹੀਂ ਕਿ ਵੀ ਉਹਦੇ ਕਰਕੇ ਹੋਇਆ ਵਾ?
ਇਹਦਾ ਇਹ ਸਾਰਾ ਕੁਛ ਕਰਕੇ ਸੈਟਿੰਗ ਲਾਉਣ ਵਾਲਿਆਂ ਦਾ ਕਰਕੇ ਹੋਇਆ, ਮੋਗੇ ਵਾਲੇ ਸੈਟਿੰਗ ਲਾਉਣ ਵਾਲਿਆਂ ਦਾ ਕਰਕੇ ਸਾਰਾ ਕੁਝ ਹੋਇਆ।
ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਕੀ ਹੋਵੇ, ਤੁਹਾਡਾ ਹੱਲ ਕੀ ਹੋਵੇ?
ਤੇ ਉਹਨਾਂ ਦੇ ਉਹ ਸਰ ਜੀ, ਮੈਂ ਉਹਨਾਂ ਦੇ ਬਰਖਲਾਫ 3 ਤੋਂ 4 ਦਰਖਾਸਤਾਂ ਦੇ ਚੁੱਕਾ ਵੀ ਮੇਰਾ ਛੁਟਕਾਰਾ ਕਰਾਓ, ਮੈਂ ਜਿਹੜੇ ਪੈਸੇ ਦੇਣੇ ਆ, ਜੇ ਮੇਰੀ ਕਿਸ਼ਤ ਟੁੱਟੀ ਹੁੰਦੀ, ਜੇ ਇਹਨਾਂ ਨੂੰ ਨਹੀਂ ਯਕੀਨ ਮੇਰੇ ਤੇ, ਤੇ ਮੇਰੇ ਤੇ ਕੇਸ ਕਰ ਦੇਣ ਜੀ।
ਹਾਂ, ਤੁਹਾਡੇ ਚੈੱਕ ਲਾ ਕੇ ਕੇਸ ਕਰ ਸਕਦੇ ਆ, ਪਰ ਇੱਦਾਂ ਹਰਾਸ ਕਰਨ ਦਾ ਤੇ ਨਹੀਂ ਅਧਿਕਾਰ ਹੈ ਨਾ।
ਮੇਰੇ ਚੈੱਕ ਲਾ ਸਕਦੇ ਆ। ਹਾਂ, ਮੇਰੇ ਤੇ 9 ਚੈੱਕ। ਹਾਂਜੀ, ਮੈਂ ਇਹਨਾਂ ਨੂੰ 9 ਚੈੱਕ ਦਿੱਤੇ, ਜੇ ਇਹਨਾਂ ਨੂੰ ਮੇਰੇ ਤੇ ਨਹੀਂ ਹੁਣ ਯਕੀਨ ਰਿਹਾ ਤੇ ਮੇਰੇ ਤੇ ਕੇਸ ਕਰ ਦੇਣ ਇਹ।
ਹੂੰ ਹੂੰ
ਤੇ ਪਰ ਮੇਰੀ ਮਾਂ ਦਾ ਲਾਉਣ ਨਾਲ ਕੋਈ ਨਹੀਂ ਵਾਸਤਾ ਹੈ। ਮੇਰੀ ਮਾਂ ਨੂੰ ਇਹਨਾਂ ਨੇ ਟੌਰਚਰ ਕੀਤਾ, ਉਹਦੀ ਦਿਮਾਗੀ ਹਾਲਤ ਬਹੁਤ ਖਰਾਬ ਹੈ। ਕੱਲ੍ਹ ਨੂੰ ਉਹ ਮਰ ਜਾਂਦੀ ਹੈ ਜਾਂ ਉਹਨੂੰ ਕੋਈ ਵੀ ਜਾਨੀ ਨੁਕਸਾਨ ਹੁੰਦਾ ਹੈ, ਉਹਦਾ ਜ਼ਿੰਮੇਵਾਰ ਹੈ ਸੈਟਿੰਗ ਲਾਉਣ ਵਾਲੇ, ਜਿਹੜੇ ਇਹਨੂੰ ਧਮਕੀਆਂ ਦਿੰਦੇ ਰਹੇ, ਟੌਰਚਰ ਕਰਦੇ ਰਹੇ। ਕੱਲ੍ਹ ਵੀ ਉਹ 4 ਤੋਂ 5 ਜਣੇ ਆਏ, 4 ਤੋਂ 5 ਜਣੇ ਆ ਕੇ ਮੇਰੀ ਵਾਈਫ ਦੇ ਨਾਲ ਬਦਤਮੀਜ਼ੀ ਨਾਲ ਬੋਲੇ ਜਾ ਕੇ, ਤੂੰ ਇੱਥੇ ਕੀ ਕਰਦੀ ਐ, ਜੋ ਵਾ ਪੁੱਠਾ ਸਿੱਧਾ ਬੋਲੇ।
ਹੂੰ
ਉਹ ਵੀ ਮੈਂ ਦਰਖਾਸਤ ਦੇ ਕੇ ਆਇਆ ਥਾਣੇ।
ਪੁਲਿਸ ਨੇ ਕੋਈ ਸੁਣੀ ਗੱਲ ਤੁਹਾਡੀ?
ਪੁਲਿਸ ਨੇ 4 ਦਰਖਾਸਤਾਂ ਦਿੱਤੀਆਂ ਹੋਈਆਂ ਜੀ, ਪੁਲਿਸ ਨੇ 1 ਰੁਪਈਏ ਦੀ ਕਾਰਵਾਈ ਉਹਨਾਂ ਨੇ ਮੱਖੂ ਥਾਣੇ ਨੇ ਉਹਨਾਂ ਤੇ ਨਹੀਂ ਕੀਤੀ ਜੀ।
ਕਿਉਂ ਨਹੀਂ ਕੀਤੀ? ਤੁਹਾਨੂੰ ਕੀ ਲੱਗਦਾ ਕਿ
ਮੈਂ ਤੁਹਾਡੇ ਚੈਨਲ ਦੇ ਥਰੂ ਗਰੀਬ ਬੰਦਾ ਅਪੀਲ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ SSP ਸਾਹਿਬ ਫਿਰੋਜ਼ਪੁਰ ਨੂੰ ਵੀ ਮੇਰੀ ਸੁਣਵਾਈ ਕੀਤੀ ਜਾਵੇ, ਮੇਰਾ ਨਿਆਂ ਕੀਤਾ ਜਾਵੇ, ਜਿਹਦੇ ਕਾਰਨ ਜੀ ਮੇਰੀ ਬਜ਼ੁਰਗ ਮਾਂ ਨੂੰ ਨਿਆਂ ਮਿਲੇ ਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਹੋਵੇ, ਜਿਨ੍ਹਾਂ ਨੇ ਮੇਰੀ ਬਜ਼ੁਰਗ ਮਾਂ ਨੂੰ ਹਿਰਾਸਮੈਂਟ ਕੀਤਾ ਗਿਆ।
ਐਸਐਸਪੀ ਸਾਹਿਬ? ਓਕੇ
ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੀ ਸਰਕਾਰ ਤੋਂ ਅਸੀਂ ਬਹੁਤ ਖੁਸ਼ ਹਾਂ। ਅਸੀਂ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਈਆਂ ਹੈ, ਪਰ ਸਾਨੂੰ ਕਿਤੇ ਵੀ ਥਾਣੇ ਦੇ ਵਿੱਚੋਂ ਨਿਆਂ ਨਹੀਂ ਮਿਲਣ ਡਿਆ ਜੀ। ਅਸੀਂ 4 ਤੋਂ 5 ਦਰਖਾਸਤਾਂ ਦੇ ਚੁੱਕੇ ਹਾਂ ਮੱਖੂ ਥਾਣੇ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ।
ਓਕੇ।
ਸਰਦਾਰ ਜੀ, ਸਾਡੀ ਕਿਰਪਾ ਕਰਕੇ ਸੁਣਵਾਈ ਕੀਤੀ ਜਾਵੇ। ਔਰ ਸਰਦਾਰ SSP ਸਾਹਿਬ ਫਿਰੋਜ਼ਪੁਰ ਨੂੰ ਵੀ ਬੇਨਤੀ ਹੈ ਜੀ, ਕਿਰਪਾ ਕਰਕੇ ਇਹਨਾਂ ਮੇਰੀ ਸੁਣਵਾਈ ਕੀਤੀ ਜਾਵੇ, ਮੇਰੀ ਬਜ਼ੁਰਗ ਮਾਂ ਨੂੰ ਨਿਆਂ ਮਿਲੇ। ਤੇ ਸਰ ਜੀ, 1 ਵੀ ਰੁਪਈਏ ਦੀ ਪੁਲਿਸ ਨੇ ਕਾਰਵਾਈ ਨਹੀਂ ਇਹਨਾਂ ਦੇ ਬਰਖਲਾਫ ਕੀਤੀ, ਨਾ ਮੈਨੂੰ ਨਿਆਂ ਹੀ ਦਿੱਤਾ ਤੇ ਨਾ ਮੈਨੂੰ ਮੱਖੂ ਥਾਣੇ ਤੋਂ ਗਾਂਹ ਹੀ ਆਸ ਹੈ ਕਿ ਇਹ ਮੇਰੀ ਸੁਣੂਗੇ ਜਾਂ ਮੈਨੂੰ ਨਿਆਂ ਮਿਲੂਗਾ ਜੀ।
ਤੇ ਵੀਰੇ, ਤੁਹਾਡੇ ਕੋਲੇ ਹੋਰ ਆਮਦਨ ਦੇ ਸਾਧਨ ਵੀ ਕੋਈ ਹੈਗੇ, ਪ੍ਰਾਪਰਟੀ ਵਗੈਰਾ ਕੀ ਹੈ, ਤੁਹਾਡਾ ਕੰਮ ਕੀ ਹੈ?
ਮੇਰਾ ਪ੍ਰਾਪਰਟੀ ਕਰਨ ਜੀ, ਮੇਰਾ ਤਾਂ ਸਿਰਫ ਇੱਕ ਮੈਂ ਲੇਬਰ ਦਾ ਕੰਮ ਕਰਦਾ ਜੀ ਇਕੱਲਾ, ਹੋਰ ਕੋਈ ਪ੍ਰਾਪਰਟੀ ਨਹੀਂ ਹੈ ਮੇਰੇ ਕੋਲ ਜੀ।
ਓਕੇ। ਤੇ ਫਾਦਰ ਸਾਹਿਬ ਤੇ ਤੁਹਾਡੀ ਮਦਰ ਤੇ ਤੁਸੀਂ ਦੋਨੋਂ ਜੀ ਚਾਰ ਜਣੇ ਰਹਿੰਦੇ ਘਰੇ?
ਹਾਂਜੀ ਹਾਂਜੀ, ਬਿਲਕੁਲ। ਮੇਰੇ ਇਕੱਲੇ ਤੇ ਘਰ ਹੈ ਜੀ, ਮੈਂ ਇਕੱਲਾ ਹੀ ਕਮਾਉਣ ਵਾਲਾ। ਮੇਰੇ ਮਾਤਾ ਜੀ ਦਾ ਬਹੁਤ ਹਾਲਤ ਮਾੜੀ, ਉਹਨਾਂ ਨੂੰ ਵੀ ਮੈਂ ਚੱਕ ਕੇ, ਹਾਂਜੀ, ਅਤੇ ਬਜ਼ੁਰਗ ਹੈ ਮੇਰੇ ਇਕੱਲੇ ਘਰੇ ਅਤੇ ਮੇਰੀ ਵਾਈਫ ਹੈ ਜੀ।
ਆਹੋ, ਉਹ ਦੇਖ ਦੇਖ ਹੀ ਚੁੱਕੇ ਸਾਰਾ ਕੁਝ ਹੈ ਨਾ। ਅੱਛਾ ਅੱਛਾ।
ਤੇ ਹੁਣ ਇੱਕ ਲਾਸਟ ਤੇ ਜਾਂਦੇ ਜਾਂਦੇ ਕਿ ਜਿਵੇਂ ਹੁਣ ਤੁਸੀਂ ਲੋਨ ਲਿਆ ਸੀ ਜਦੋਂ ਲੋਨ ਲਿਆ ਸੀ ਤੇ ਤੁਸੀਂ ਲੱਖ ਰੁਪਏ ਦਾ ਲੋਨ ਲਿਆ ਸੀ, ਤੁਸੀਂ ਕੀ ਗੱਲਬਾਤ ਕੀਤੀ ਸੀ ਵੀ ਕਿੰਨਾ ਤੁਹਾਨੂੰ ਕਿੰਨਾ ਵਿਆਜ ਪਊਗਾ ਤੇ ਕਿੰਨਾ ਵਾਪਸ ਮੋੜਨਾ ਤੁਸੀਂ ਲੱਖ ਚ ਉਹਨਾਂ ਨੂੰ?
ਜੀ, ਇਹ ਮੈਨੂੰ ਉਦੋਂ ਕਹਿੰਦੇ ਸੀ ਦੇਣ ਮਾਰੇ, ਮੈਂ ਉਸ ਵਕਤ ਫਿਰੋਜ਼ਪੁਰ ਸੀ, ਲੋਨ ਦੇਣ ਮਾਰੇ ਮੈਨੂੰ ਕਹਿੰਦੇ ਸੀ ਵੀ ਤੈਨੂੰ 20,000 ਰੁਪਈਆ ਵਿਆਜ ਪਊਗੀ।
1,20,000।
ਹਾਂਜੀ, ਤੇ ਹੁਣ ਮੈਂ ਹਾਂਜੀ, ਹੁਣ ਮੈਨੂੰ ਜਦੋਂ ਮੈਂ ਉਹਨੂੰ ਜੋੜ ਲਾਇਆ ਹੈ ਤੇ ਉਹ ਜੀ ਮੈਨੂੰ 1 ਲੱਖ ਤੇ 74 75,000 ਰੁਪਈਆ ਪੈਣ ਡਿਆ, ਜਾਣੀ ਕਿ
ਚਲੋ ਇੰਨੀ ਕੁ ਤਾਂ ਜਾਇਜ਼ ਬਣਦੀ ਆ। ਕਿੰਨੇ ਲੱਖ ਦੇ 1,74,000? ਮਤਲਬ ਵੀ ਡਬਲ ਹੋ ਗਏ ਪੈਸੇ।
74,000 ਪੈਣ ਡਿਆ ਜੀ। ਹਾਂਜੀ, ਡਬਲ ਹੁਣ ਮੇਰੇ ਤੋਂ।
ਕਿੰਨੇ ਚਿਰ ਚ?
ਇਹ 3 ਸਾਲਾਂ 'ਚ ਜੀ।
ਇਹ ਤਾਂ ਫਿਰ ਬਹੁਤ ਵੱਡੀ FD ਇੱਦਾਂ ਤੇ ਕਿ ਐਫਡੀਆਂ 'ਚ ਵੀ ਨਹੀਂ ਹੁੰਦਾ ਜਿੰਨਾ ਦੇ 3 ਸਾਲਾਂ 'ਚ ਪੈਸੇ ਡਬਲ ਹੋ ਗਏ।
ਹਾਂਜੀ, ਤੇ ਹੁਣ ਇਹਨਾਂ ਨੇ ਮੇਰੇ ਤੋਂ 4500 ਕੁਛ ਰੁਪਈਏ ਕਿਸ਼ਤ ਜਾਂਦੀ ਹੈ। ਜਦੋਂ ਮੇਰੀ ਕੋਈ ਕਿਸ਼ਤ ਟੁੱਟ ਜਾਂਦੀ, ਉਹਦੀ 500-600 ਰੁਪਈਆ ਵਿਆਜ ਵੀ ਭਰਦਾ ਹੈ। ਤੇ ਹੁਣ ਇਹਨਾਂ ਨੇ ਮੈਨੂੰ ਕਿਹਾ,
ਓਕੇ, ਕੋਈ ਇਹ ਤੁਹਾਨੂੰ ਇਹ ਰਸੀਦ ਦਿੰਦੇ ਆ ਆਪਣੇ ਨਾਮ ਦੀ, ਜਿਹਦੇ ਉੱਤੇ ਇਹਨਾਂ ਦਾ ਰਸੀਦ ਦੇ ਉੱਤੇ ਇਹਨਾਂ ਦਾ ਆਪਦਾ ਨਾਮ ਛਪਿਆ ਹੋਵੇ ਜਾਂ ਕੋਈ?
ਉਹ ਡਰਦੇ ਨਹੀਂ ਦਿੰਦੇ ਜੀ। ਹੁਣ ਇਹਨਾਂ ਨੂੰ ਪਤਾ ਸਾਨੂੰ, ਜਾਣੀ ਕਿ 74,000 ਰੁਪਈਆ ਵਿਆਜ, ਇਹਨਾਂ ਨੇ ਕਿਹਾ ਤੈਨੂੰ 74,000 ਰੁਪਈਆ ਵਿਆਜ ਪਈ ਹੈ 1 ਲੱਖ ਦੀ। ਤੇ ਹੁਣ ਇਹ ਡਰਦੇ ਇਸ ਗੱਲ ਦਾ ਮੈਨੂੰ ਕੋਈ ਵੀ ਸਬੂਤ ਨਹੀਂ ਦਿੰਦੇ। ਕਹਿੰਦੇ ਤੂੰ ਚੁੱਪ ਕਰਕੇ ਕਿਸ਼ਤਾਂ ਤਾਰੀ ਆ 3 ਸਾਲ, 3 ਸਾਲ ਕਿਸ਼ਤਾਂ ਤਰਨੀਆਂ 4500 ਕੁਛ ਰੁਪਈਏ, ਤੇ ਉਹਦੇ ਨਾਲ 1,74,000 ਰੁਪਈਆ ਬਣਦਾ, ਕੁਛ ਰੁਪਈਏ ਬਣਦੇ, ਜਿਹਦੇ ਕਾਰਨ ਮੈਨੂੰ ਇਹਨਾਂ ਨੇ ਕਿਹਾ 1 ਲੱਖ ਵੀਹ ਸੀਗਾ, 20,000 ਰੁਪਈਆ ਵਿਆਜ ਲੈ ਲਏ, ਧੋਖੇ ਨਾਲ ਮੇਰੇ ਤੋਂ ਡਬਲ ਲੈ ਰਹੇ ਜੀ।
ਤੇ ਲੈ ਰਹੇ ਆ, ਮਤਲਬ ਡਬਲ ਲੈ ਰਹੇ ਆ। ਤੇ ਲੋਕਾਂ ਨੂੰ ਕੀ ਅਪੀਲ ਕਰਦੇ ਲਾਸਟ ਤੇ ਵੀ ਇਦਾਂ ਦੇ ਧੋਖੇ ਤੋਂ ਬਚਣ ਜਾਂ ਕਿਵੇਂ ਲੋਕਾਂ ਨੂੰ?
ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਭੁੱਲ ਕੇ ਵੀ ਸੈਟਿੰਗ ਲਾਉਣ ਵਾਲਿਆਂ ਕੋਲੋਂ ਕੋਈ ਲੋਨ ਨਾ ਲਿਆ ਜੇ, ਇਹ ਬਹੁਤ ਵੱਡੇ ਧੋਖੇਬਾਜ਼ ਹੈ। ਇਹਨਾਂ ਨੇ ਤੁਹਾਨੂੰ ਕਹਿਣਾ 1 ਲੱਖ ਵੀਹ ਵੀਹ।
ਮੋਗੇ ਤੋਂ ਇਹਨਾਂ ਨੇ ਕਿੱਥੇ ਕਰਨਾ ਦਫ਼ਤਰ ਬਤਾ ਸਕਦੇ ਹੋ?
ਮੋਗੇ ਤੋਂ ਸੈਟਿੰਗ ਲਾਉਣ ਵਾਲੇ ਜੀ, ਇਹਨਾਂ ਦਾ ਮੋਗੇ ਦੇ ਵਿੱਚ ਹੈ ਦਫ਼ਤਰ ਜੀ। ਇਹਨਾਂ ਨੇ ਕਹਿਣਾ ਤੁਹਾਨੂੰ 20,000 ਵਿਆਜ ਪਊਗੀ ਤੇ ਲੈਣਾ ਇਹਨਾਂ ਨੇ ਤੁਹਾਡੇ ਕੋਲੋਂ 70,000 ਜੇ 75,000।
ਓਕੇ,
ਪੈਸੇ ਲੈਣੇ ਦੁੱਗਣੇ ਤਿੱਗਣੇ ਤੇ ਕਹਿਣਾ ਕੁਛ ਕਰਨਾ ਕੁਛ।
ਠੀਕ ਹੈ ਜੀ, ਧੰਨਵਾਦ।
ਤੇ ਮੇਰੀ ਬਜ਼ੁਰਗ ਮਾਂ ਦੀ ਹਾਲਤ ਬਹੁਤ ਜ਼ਿਆਦਾ ਮੰਦੀ ਹੈ। ਕੱਲ੍ਹ ਮੈਨੂੰ ਧਮਕੀ ਦੇ ਕੇ ਗਏ, ਕੱਲ੍ਹ 15 ਤਰੀਕ ਹੈ ਜੀ, 15 ਕੱਲ੍ਹ ਮੇਰੇ ਕੋਲੇ ਆਏ ਉਹ ਇੱਥੇ ਘਰੇ ਤੇ ਕੱਲ੍ਹ ਧਮਕੀ ਦੇ ਕੇ ਗਏ। ਮੇਰੇ ਨਾਲ ਫੋਨ 'ਤੇ ਵੀ ਗੱਲ ਹੋਈ ਹੈ ਤੇ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਮੈਂ ਝੋਨੇ ਦੇ ਸੀਜ਼ਨ ਨੂੰ ਤੁਹਾਨੂੰ ਪੈਸੇ ਦੇਊਂਗਾ ਜਦੋਂ ਕੰਮ ਚੱਲੂਗਾ। ਤੇ ਉਹਨਾਂ ਨੇ ਮੈਨੂੰ 15 ਤਰੀਕ ਦਾ ਕਿਹਾ, ਜੇ ਤੂੰ 15 ਤਰੀਕ ਨੂੰ ਪੈਸੇ ਨਾ ਦਿੱਤੇ ਤੇ ਤੇਰੀ ਹਾਲਤ ਬਹੁਤ ਮੰਦੀ ਕਰਾਂਗੇ, ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ, ਉਹ ਕਰਾਂਗੇ। ਤੇ ਮੈਂ ਦਰਖਾਸਤ ਵੀ ਥਾਣੇ ਵਿੱਚ ਦੇ ਕੇ ਆਇਆ ਹਾਂ, ਆਹ 15 ਤਰੀਕ ਦਾ ਲਿਖਿਆ ਵੀ ਹੋਇਆ ਹੈ, ਕੱਲ੍ਹ 15 ਤਰੀਕ ਹੈ। ਮੈਨੂੰ ਇਹਨਾਂ ਤੋਂ ਜਾਨ ਦਾ ਖਤਰਾ ਬਣਾ ਹੋਇਆ। ਇਹ 4 ਤੋਂ 5 ਜਣੇ ਗੁੰਡੇ ਹੈ ਜਿਹੜੇ ਇਹ ਗੁੰਡੇ ਰੱਖੇ ਇਹਨਾਂ ਨੇ ਸੈਟਿੰਗ ਲਾਉਣ ਵਾਲਿਆਂ ਨੇ, ਮੇਰੇ ਘਰੇ ਆ ਕੇ ਮੈਨੂੰ ਤੰਗ ਕਰਦੇ। ਇਹਨਾਂ ਨੇ ਹੁਣ ਕੱਲ੍ਹ ਮੈਨੂੰ ਧਮਕੀ ਦਿੱਤੀ 15 ਤਰੀਕ ਨੂੰ ਤੈਨੂੰ ਅਸੀਂ ਘਰੋਂ ਚੱਕ ਕੇ ਲੈ ਜਾਣਾ। ਤੇ ਮੈਨੂੰ ਇਹਨਾਂ ਤੋਂ ਜਾਨ ਦਾ ਖਤਰਾ ਹੈ। ਕੱਲ੍ਹ ਨੂੰ ਮੇਰੀ ਜਾਨ ਨੂੰ ਕੁਛ ਹੁੰਦਾ, ਉਹਦੇ ਜ਼ਿੰਮੇਵਾਰ ਸੈਟਿੰਗ ਲਾਉਣ ਵਾਲੇ ਹੈ। ਤੇ ਮੇਰੀ ਮਾਂ ਨੂੰ ਜੋ ਉਹਨਾਂ ਨੇ ਮੈਂਟਲ ਕਰ ਦਿੱਤਾ ਹੋਇਆ, ਹਿਰਾਸਮੈਂਟ ਕੀਤਾ ਬਜ਼ੁਰਗ ਮਾਂ ਨੂੰ, ਉਹਨਾਂ ਤੋਂ ਬਹੁਤ ਜ਼ਿਆਦਾ ਮਤਲਬ ਕਿ ਉਹਨੂੰ ਕੋਈ ਪਤਾ ਸੁਰ ਨਹੀਂ, ਇੰਨਾ ਟੌਰਚਰ ਕੀਤਾ। ਕੱਲ੍ਹ ਨੂੰ ਉਹਨੂੰ ਕੁਛ ਹੁੰਦਾ ਬਜ਼ੁਰਗ ਮਾਂ ਨੂੰ, ਜਾਂ ਉਹਦੀ ਡੈਥ ਹੁੰਦੀ, ਜਾਂ ਉਹਨੂੰ ਕੁਛ ਹੋ ਜਾਂਦਾ, ਤੇ ਉਹਦੇ ਜ਼ਿੰਮੇਵਾਰ ਵੀ ਸੈਟਿੰਗ ਲਾਉਣ ਵਾਲੇ ਹੀ ਹੈ।
ਤੇ ਕੱਲ੍ਹ 15 ਤਰੀਕ ਹੈ।
ਤੇ ਪ੍ਰਸ਼ਾਸਨ ਦਾ ਕਿਵੇਂ ਮੰਨਦੇ ਹੋ?
ਪ੍ਰਸ਼ਾਸਨ ਦਾ ਬਿਲਕੁਲ ਜੀ, ਪ੍ਰਸ਼ਾਸਨ ਨਿੱਲ ਹੈ। ਪ੍ਰਸ਼ਾਸਨ ਕੋਲੇ ਗਿਆਂ ਨੂੰ ਮੈਨੂੰ 3 ਮਹੀਨੇ ਗੇੜੇ ਮਾਰਦਿਆਂ ਹੋ ਗਏ ਮਖੂ ਥਾਣੇ 'ਚ, ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਤੇ ਸਰਕਾਰ ਕੋਲੇ ਗਏ ਜੇ, ਕਟਾਰੀਆ ਸਾਹਿਬ ਕੋਲੇ?
ਕਟਾਰੀਆ ਸਾਹਿਬ ਤਾਂ ਬਹੁਤ ਵਧੀਆ, ਸਾਡੇ MLA Makhu ਦੇ ਬਹੁਤ ਜ਼ਿਆਦਾ ਵਧੀਆ ਹੈ। ਪ੍ਰਧਾਨ ਸਾਹਿਬ ਸਾਡੇ ਨੰਦੋ ਸਾਹਿਬ ਵੀ ਬਹੁਤ ਵਧੀਆ ਹੈ। ਤੇ ਪਰ ਸਾਡਾ ਜਿਹੜਾ ਪ੍ਰਸ਼ਾਸਨ ਇੱਥੋਂ ਦਾ, ਇਹ ਮਖੂ ਥਾਣੇ ਵਾਲੇ ਕੋਈ ਨਹੀਂ ਮੇਰੀ ਸੁਣਦੇ, ਨਾ ਸੁਣਵਾਈ ਕਰਨ ਡੇ ਮੇਰੀ। ਤੇ ਕਿਰਪਾ ਕਰਕੇ ਮੈਂ ਬੇਨਤੀ ਕਰਦਾ ਸਾਡੇ SSP ਸਾਹਿਬ ਫਿਰੋਜ਼ਪੁਰ ਨੂੰ ਕਿ ਕਿਰਪਾ ਕਰਕੇ ਮੇਰੀ ਜੋ ਅਪੀਲ ਹੈ ਤੁਹਾਡੇ ਤੀਕਰ ਪਹੁੰਚੇ ਵੀਡੀਓ, ਤੇ ਮੇਰੀ ਰਿਕਵੈਸਟ ਹੈ ਤੁਹਾਡੇ ਅੱਗੇ ਜੀ, ਮੈਨੂੰ ਇਨਸਾਫ ਮਿਲੇ। ਜੋ ਵੀ ਮੇਰੀ ਬਜ਼ੁਰਗ ਮਾਂ ਦਾ ਹਾਲ ਇਹਨਾਂ ਨੇ ਕੀਤਾ ਹੈ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਹ ਸਰ, ਇਹ ਮੈਨੂੰ ਹਮੇਸ਼ਾ ਹੀ ਇਹ ਕਹੀ ਜਾਂਦੇ ਆ, ਇਹਨਾਂ ਨੂੰ ਥਾਣੇ ਬੁਲਾਇਆ ਗਿਆ ਸੀਗਾ ਸੈਟਿੰਗ ਲਾਉਣ ਵਾਲਿਆਂ ਨੂੰ, ਤੇ ਉੱਥੇ ਜਾ ਕੇ ਇਹਨਾਂ ਨੇ ਮਾੜੀ ਮੋਟੀ ਇਹ ਗੱਲ ਕਹਿ ਦਿੱਤੀ, ਅਸੀਂ ਕੋਈ ਚੋਰ, ਦੇਖੋ ਜੀ, ਕਦੀ ਵੀ ਚੋਰੀ ਕਰਕੇ ਇਹ ਨਹੀਂ ਕਹਿੰਦਾ ਮੈਂ ਨਹੀਂ ਕੀਤੀ, ਵੀ ਮੈਂ ਕੀਤੀ ਹੈ ਚੋਰੀ, ਕਦੀ ਵੀ ਨਹੀਂ ਮੰਨਦਾ। ਸੋ ਇਹਨਾਂ ਨੇ ਇਹ ਚੰਦ ਚੜ੍ਹਾ ਕੇ ਤੇ ਹੁਣ ਕਹਿੰਦੇ ਅਸੀਂ ਕਿਸ਼ਤ ਲੈਣ ਗਏ ਸੀ, ਅਸੀਂ ਉਹ ਕਰਨ ਗਏ ਸੀਗੇ। ਤੇ ਪਰ ਇਹਨਾਂ ਨਾਲ ਮੇਰੇ ਤੋਂ ਮੰਗਦੇ ਕਿਸ਼ਤ, ਮੇਰੀ ਮਾਂ ਨੂੰ ਇਹਨਾਂ ਨਾਲ ਕੋਈ ਤਅੱਲੁਕਾਤ ਨਹੀਂ।
ਠੀਕ ਹੈ।
ਧੰਨਵਾਦ ਜੀ।
ਦੇਖੋ, ਸਾਰੀ ਗੱਲਬਾਤ ਤੁਸੀਂ ਵੀਰ ਦੀ ਸੁਣ ਲਈ ਹੈ ਤੇ ਅਸੀਂ ਵੀ ਸੀਨੀਅਰ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ ਇਹੀ ਕਹਿੰਦੇ ਆ ਕਿ ਇਸ ਵੀਰ ਦੇ ਮਾਮਲੇ ਦੀ ਜਿਹੜੀ ਆ ਨਿਰਪੱਖਤਾ ਦੇ ਨਾਲ ਜਾਂਚ ਕਰਕੇ ਤੇ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ, ਉਹਨੂੰ ਸਜ਼ਾ ਦਿੱਤੀ ਜਾਵੇ ਤੇ ਪੀੜਤ ਧਿਰ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ।
ਤਕਲੀਫ ਮੈਨੂੰ ਪਤਾ ਨਹੀਂ ਕੀ ਗੱਲ ਹੋ ਗਈ, ਦਿਮਾਗ ਵਿੱਚ ਗੱਲਾਂ ਨਾਲੇ ਭਰੀਆਂ ਆਂਦੀਆਂ, ਨਾਲੇ ਦੂਜਾ ਕਿਸ਼ਤਾਂ ਵਾਲੇ ਆਏ ਤੇ ਉਹ ਮਾਰਦੇ ਸੀ ਨਾਲੇ।
ਤੈਨੂੰ ਮਾਰ ਕੇ ਗਏ ਕਿਸ਼ਤਾਂ ਵਾਲੇ?
ਮੰਗਦੇ ਸੀ ਪੈਸੇ, ਆਂਹਦੇ ਸੀ ਕਿਸ਼ਤਾਂ ਦੇਣੀਆਂ।
ਤੇ ਕਿਸ਼ਤਾਂ ਤੇ ਮਾਤਾ ਜੇ ਲੋਨ ਲਿਆ ਤੇ ਕਿਸ਼ਤਾਂ ਤੇ ਲੈਣੀਆਂ ਪੈਣੀਆਂ। ਤੂੰ ਲਿਆ ਸੀ ਲੋਨ?
ਨਹੀਂ, ਮੈਂ ਨਹੀਂ ਲਿਆ ਲੋਨ।
ਤੇ ਫਿਰ ਕਿਸ਼ਤਾਂ ਕਾਹਦੀਆਂ ਮੰਗਦੇ ਤੇਰੇ ਤੋਂ?
ਆਂਹਦੇ ਸੀ ਤੁਹਾਡੇ ਤੋਂ ਕਿਸ਼ਤਾਂ ਲੈ ਕੇ ਜਾਣੀਆਂ।
ਨਹੀਂ, ਨਹੀਂ, ਤੁਸੀਂ ਕਹਿਣਾ ਸੀ ਮੈਂ ਕਿਹੜਾ ਲੋਨ ਲਿਆ, ਲੋਨ ਜਿਹਨੇ ਲਿਆ ਉਹਦੇ ਤੋਂ ਕਿਸ਼ਤਾਂ ਲਓ।
ਮੈਂ ਲੋਨ ਨਹੀਂ ਲਿਆ।
ਲੋਨ ਤੇ ਤੁਹਾਡੇ ਮੁੰਡੇ ਨੇ ਲਿਆ ਨਾ।
ਤੇ ਕਿਸ਼ਤਾਂ ਵਾਲੇ ਮੈਨੂੰ
ਆਹੋ, ਤੇ ਉਹਨੂੰ ਕਿਹਾ ਵੀ ਮੁੰਡੇ ਨੂੰ ਕਹਿਣਾ ਸੀ ਵੀ, ਉਹਨੂੰ ਕਹਿਣਾ ਸੀ ਮੁੰਡੇ ਤੋਂ ਪੁੱਛੋ, ਮੈਨੂੰ ਕਾਹਦੇ ਪੁੱਛਦੇ ਜੀ, ਮੈਨੂੰ ਪੁੱਛ ਕੇ ਲੋਨ ਦਿੱਤਾ ਸੀ?
ਮੁੰਡੇ ਨੂੰ
ਲੋਨ ਜੀ ਮੈਂ ਲਿਆ ਹੈ।
ਮੈਨੂੰ ਕਿਸ਼ਤਾਂ ਵਾਲੇ ਨਾ, ਨਾਲੇ ਮੇਰਾ ਮੋਬਾਈਲ ਲੈ ਗਏ ਸਾਡਾ।
ਮੋਬਾਈਲ ਵੀ ਲੈ ਗਏ? ਮਾਰਦੇ ਕੁੱਟਦੇ ਵੀ ਸੀ ਮਾਤਾ?
ਲੜਦੇ ਸੀ।
ਕਿੰਨੇ ਕੁ ਜਾਣੇ ਸੀ?
ਤਿੰਨ ਚਾਰ ਜਣੇ ਸੀ।
ਗਾਲਾਂ ਗੁਲਾਂ ਵੀ ਕੱਢਦੇ ਰਹੇ?
ਆਂਹਦੇ ਸੀ, "ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ।"
ਅੱਛਾ, ਤੁਸੀਂ ਡਰੇ ਉਦੋਂ ਦੇ, ਹੈਂ?
ਫਿਰ ਮੈਨੂੰ ਆ ਕੇ ਘਰੇ ਧਮਕੀਆਂ ਦਿੰਦੇ ਨੇ।
ਚਲੋ, ਕੋਈ ਨਹੀਂ ਮਾਤਾ, ਪਰਮਾਤਮਾ ਦੇਖਦਾ, ਕਰੂਗਾ ਇਨਸਾਫ ਤੇਰਾ।
ਮਾਰਦੇ ਕੁੱਟਦੇ ਸੀ, ਲੜਦੇ ਸੀ। ਆਂਹਦੇ ਸੀ ਕਿਸ਼ਤ ਲੈ ਕੇ ਜਾਣੀ। ਤੇ ਮੈਂ ਕਿਸ਼ਤਾਂ ਕਿੱਥੋਂ ਦੇਵਾਂ?
ਅੱਛਾ, ਤੂੰ ਉਹਨਾਂ ਨੂੰ ਕਿਹਾ ਨਹੀਂ ਵੀ ਮੈਂ ਬੁੱਢੇ ਬਾਰੇ ਕਿਸ਼ਤਾਂ ਕਿੱਥੋਂ ਦੇਵਾਂ ਜਾਂ ਕਾਹਤੋਂ ਦੇਵਾਂ?
ਹਾਂ, ਬੁੱਢੇ ਬਾਰੇ ਮੈਂ ਆਖਿਆ ਮੈਂ।
ਤੇ ਉਹ ਕੀ ਕਹਿੰਦੇ ਅੱਗੋਂ ਵੀ ਲੈਣੀ ਲੈਣੀ ਕਿਸ਼ਤ ਹੀ?
ਆਂਹਦੇ ਸੀ ਕਿਸ਼ਤ ਤੇ ਲੈਣੀ ਲੈਣੀ, ਅਸੀਂ ਕਿੱਥੋਂ ਕਿਸ਼ਤ ਦੇਈਏ?
ਅੱਛਾ।
ਬਜ਼ੁਰਗ ਮਾਂ ਕਿੱਥੋਂ ਦੇਵੇ ਜੀ? ਮੈਂ ਜ਼ਿੰਮੇਵਾਰ ਲੋਨ ਦਾ। ਲੋਨ ਮੈਂ ਲਿਆ, ਮੇਰੇ ਨਾਂ ਤੇ ਲੋਨ ਹੈ। ਲੱਖ ਰੁਪਈਏ ਦਾ ਮੈਂ ਲੋਨ ਲਿਆ ਤੇ ਕਿਸ਼ਤਾਂ ਮੇਰੀਆਂ ਤਿੰਨ ਚਾਰ ਕਿਸ਼ਤਾਂ ਗਈਆਂ ਹੋਈਆਂ ਹੈ। ਤੇ ਜਿਹੜੀ ਇੱਕ ਅੱਧੀ ਕਿਸ਼ਤ ਟੁੱਟਦੀ ਹੈ, ਉਹਦੀ ਮੈਂ ਵਿਆਜ ਵੀ ਭਰਨ ਨੂੰ ਤਿਆਰ ਹੈ ਤੇ ਮੈਂ ਦੇਣੀ ਵੀ ਹੈ ਉਹ। ਤੇ ਮੈਂ ਹੁਣ ਪਾਣੀ ਆਏ ਪਏ, ਮੈਂ ਕਿਹਾ ਸੀ ਝੋਨੇ ਦੇ ਸੀਜ਼ਨ ਨੂੰ ਮੈਂ ਦੇ ਦੂੰਗਾ। ਤੇ ਪੁਲਿਸ ਨੂੰ ਮੈਂ ਕਿਹਾ, ਪੁਲਿਸ ਕੋਲੇ ਮੇਰੀਆਂ ਤਿੰਨ ਦਰਖਾਸਤਾਂ ਲੱਗ ਗਈਆਂ।